ਤਰਨਤਾਰਨ ਸ਼ਹਿਰ ਦੀ ਮੋਬਾਈਲ ਮਾਰਕੀਟ, ਜਿਹਨੂੰ ਬੀਬੋਸ਼ਾ ਮਾਰਕੀਟ ਵੀ ਕਿਹਾ ਜਾਂਦਾ ਹੈ, ਬੀਤੇ ਦਿਨ ਤੋਂ ਉਹਦੀ ਇੱਕ CCTV ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਤਿੰਨ ਹਥਿਆਰਬੰਦ ਨੌਜਵਾਨਾਂ ਦੇ ਵੱਲੋਂ ਇੱਕ ਵਿਅਕਤੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਜਦੋਂ ਉਹ CCTV ਵੀਡੀਓ ਵਾਇਰਲ ਹੋਈ ਤਾਂ ਉਸ ਦੇ ਵਿੱਚ ਇਹ ਕਲੇਮ ਕੀਤਾ ਜਾਣ ਲੱਗਿਆ ਕਿ ਉਹਨਾਂ ਨੌਜਵਾਨਾਂ ਨੇ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਕੁੱਟਮਾਰ ਕੀਤੀ ਹੈ, ਕਿਉਂਕਿ ਉਹ ਵਿਅਕਤੀ ਨੇ ਇੱਕ ਐਸੀ ਵਰਦੀ ਪਹਿਨੀ ਹੋਈ ਸੀ ਜਿਹੜੀ ਹੂਬਹੂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਵਰਦੀ ਦੇ ਨਾਲ ਮੇਲ ਖਾਂਦੀ ਸੀ। ਹੁਣ ਇਸ ਮਾਮਲੇ ਦੇ ਵਿੱਚ ਤਰਨਤਾਰਨ ਪੁਲਿਸ ਦਾ ਪੱਖ ਸਾਹਮਣੇ ਆਇਆ। ਡੀਐਸਪੀ ਤਰਸੇਮ ਮਸੀਹ ਨੇ ਜਾਣਕਾਰੀ ਦਿੱਤੀ ਹੈ ਕਿ ਜਿਸ ਵਿਅਕਤੀ ਦੇ ਨਾਲ ਕੁੱਟਮਾਰ ਹੋਈ ਹੈ ਉਹ ਚੌਕੀਦਾਰ ਹੈ, ਕੋਈ ਪੁਲਿਸ ਮੁਲਾਜ਼ਮ ਨਹੀਂ ਹੈ। ਉਸ ਦੇ ਵੱਲੋਂ ਸਿਰਫ ਖਾਕੀ ਵਰਦੀ ਪਹਿਨੀ ਹੋਈ ਸੀ, ਜਿਸ ਦੇ ਕਰਕੇ ਪੁਲਿਸ ਕਰਮਚਾਰੀ ਹੋਣ ਦਾ ਲੋਕਾਂ ਨੂੰ ਭਰਮ ਪਾਇਆ ਜਾ ਰਿਹਾ ਹੈ। ਬਾਕੀ ਪੁਲਿਸ ਦੇ ਵੱਲੋਂ ਕੁੱਟਮਾਰ ਕਰਨ ਵਾਲਿਆਂ ਦੀ ਪਛਾਣ ਕਰ ਲਈ ਗਈ ਹੈ ਤੇ ਬਹੁਤ ਹੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਹੋਰ ਉਹਨਾਂ ਨੇ ਕੀ ਕੁਝ ਕਿਹਾ ਹੈ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਅਸਲ ਸੱਚ ਉਹਦਾ ਇਹ ਆ ਵੀ ਜਿਹੜੀ ਸਿਕਿਉਰਿਟੀ ਗਾਰਡ ਉੱਥੇ ਡਿਊਟੀ ਕਰਦਾ, ਉਹਦੇ ਨਾਲ ਜਿਹੜੇ ਮੁੰਡੇ ਕੋਈ ਆਏ ਸੀ ਤਿੰਨ ਜਵਾਨ, ਉਹਦੇ ਨਾਲ ਹੱਥੋਂ ਪਾਈ ਹੋਏ ਆ। ਤੇ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਆ ਟੀਵੀ ਤੇ ਵੀ ਕਿਸੇ ਪੁਲਿਸ ਮੁਲਾਜ਼ਮ ਨਾਲ ਕੋਈ ਹੱਥੋਂ ਪਾਈ ਹੋਵੇ, ਉਹ ਉਹਦਾ ਉਹ ਕੋਈ ਇਹ 'ਚ ਸੱਚ ਨਹੀਂ, ਇਹ ਹੋਈ ਅਸਲ ਚੌਂਕੀਦਾਰ ਨਾਲ। ਉਹਨੇ ਖਾਕੀ ਵਰਦੀ ਪਾਈ ਸੀ, ਉਹਦੇ ਕਰਕੇ ਪੁਲਿਸ ਮੁਲਾਜ਼ਮ ਲੱਗਦਾ ਵਾ, ਪਰ ਇਹੋ ਜਿਹੀ ਕੋਈ ਗੱਲ ਨਹੀਂ ਪੁਲਿਸ ਮੁਲਾਜ਼ਮ ਵਾਲੀ।
ਮਤਲਬ ਜਿਵੇਂ ਕਿਹਾ ਜਾ ਰਿਹਾ ਕਿ ਸਿਕਿਉਰਿਟੀ ਇਹ ਸਿਕਿਉਰਿਟੀ ਗਾਰਡ ਹੈ ਔਰ ਉਹ ਪੁਲਿਸ ਮੁਲਾਜ਼ਮ ਬਣਾਇਆ ਜਾ ਰਿਹਾ।
ਨਾ ਨਾ, ਵਰਦੀ ਖਾਕੀ ਦੇ ਕਰਕੇ ਹਰ ਇੱਕ ਨੂੰ ਲੱਗਦਾ ਵੀ ਉਹ ਪ- ਪੁਲਿਸ ਮੁਲਾਜ਼ਮ, ਪਰ ਇਹ ਸਿਕਿਉਰਿਟੀ ਗਾਰਡ ਦੀ ਇਹਦੀ ਵਰਦੀ ਪਾਈ ਜਿਹੜੀ ਖਾਕੀ ਹੈ। ਇਹ ਜਿਹੜੇ ਬੰਦੇ ਆ, ਸਾਨੂੰ ਪਤਾ ਲੱਗ ਗਿਆ, ਵੈਰੀਫਾਈ ਹੋ ਗਿਆ। ਸਵੇਰੇ ਰੇਡ ਵੀ ਕਰਾਇਆ ਸੀ, ਘਰੋਂ ਇਹ ਛੱਡ ਕੇ ਕਿਤੇ ਅੱਗੇ ਪਿੱਛੇ ਹੋਇਆ। ਜਲਦ ਤੋਂ ਜਲਦ ਇਹਨਾਂ ਨੂੰ ਉਹ ਗ੍ਰਿਫਤਾਰ ਕੀਤਾ ਜਾਏਗਾ।